ਇਕਸਾਰ ਦੁਨੀਆ ਨਟੋਂਦਾ ਏਕਤਾ ਵੱਲੋਂ ਹਲਾਕਰੋ ਸੰਘਰਸ਼ ਸਰਕਾਰ ਦਾ ਮੋਹ ਮੁਸਲਮਾਨਾਂ ਬਜਰਾ ਮਰਨ ਮੈਂ ਨਹੀਂ ਕਰਾਂਗੇ ਜਗਰਾਜ ਸਿੰਘ ਹਰਦਾਸਪੁਰਾ ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਬਰਨਾਲਾ ਅਸੀਂ ਅੱਜ ਭਾਰਤੀ ਕਿਸਾਨ ਜੁਗਿਆਂ ਟਕਾਂਦਾ ਏਕਤਾ ਵੱਲੋਂ ਧਨੀਰ ਗਰੁੱਪ ਵੱਲੋਂ ਜਿਹੜਾ ਅੱਜ ਧਰਨਾ ਦੇਣਾ ਦੇ ਮੰਗ ਪੱਤਰ ਦੇਣਾ ਸਾਡੀਆਂ ਮੇਨ ਮੰਗਾਂ ਨੇ ਤਿੰਨ ਅੱਜ ਦੇ ਮੋਰਚੇ ਦੇ ਨਾਲ ਜੋੜ ਕੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ ਅੱਗ ਲਾਉਣ ਤੇ ਰੋਕ ਲਾਈ ਸੀ ਜਿਹੜੇ ਕਿਸਾਨਾਂ ਨੇ ਅੱਗ ਨਹੀਂ ਲਾਈ ਉਹਨਾਂ ਦੀ ਜਿਹੜੀ ਕਣਕਾ ਉਹਨੂੰ ਬਹੁਤ ਵੱਡਾ ਹਮਲਾ ਜਿਹੜਾ ਸੰਢੀ ਦਾ ਸਰਕਾਰ ਦੀ ਕੋਈ ਉਧਰ ਨਿਗਾ ਨਹੀਂ ਜਾ ਰਹੀ ਕੋਈ ਗਦਾਬਰੀ ਨਹੀਂ ਕਰਾ ਰਹੇ ਇਕ ਤਾਂ ਸਾਡੀ ਮੇਨ ਮੰਗ ਆ ਵੀ ਉਹਦੀਆਂ ਗਰਾਵਰੀਆਂ ਕਰਾ ਕੇ ਜਿਹੜੇ ਕਿਸਾਨਾਂ ਨੇ ਕਣਕ ਬਾਹੀ ਆ ਜਾਂ ਜਿਹਨੂੰ ਸੂਡੀ ਦਾ ਨੁਕਸਾਨ ਆ ਉਹਦਾ ਮਾਮਲਾ ਦਿੱਤਾ ਜਾਵੇ। ਦੂਜਾ ਹੈਗਾ ਸਰਕਾਰ ਨੇ ਬਿਨਾਂ ਵਜ੍ਹਾ ਜਿਹੜੇ ਪਰਚੇ ਦਰਜ ਕੀਤੇ ਆ ਗਾਲੇ ਉਹ ਵੀ ਅਸੀਂ ਇਹ ਮੰਗ ਕਰਾਂਗੇ ਵੀ ਸਰਕਾਰ ਨੂੰ ਉਹ ਰੱਦ ਕਰਨੇ ਚਾਹੀਦੇ ਆ। ਕਿਉਂਕਿ ਕਿਸਾਨਾਂ ਦਾ ਛੋਟੇ ਕਿਸਾਨਾਂ ਦਾ ਇਦੋਂ ਬਿਨਾਂ ਪ세ਬਾ ਨਹੀਂ ਹੈਗਾ। ਤੀਜਾ ਸਾਡਾ ਹੈਗਾ ਜਿਹੜਾ ਝੋਨਾ ਸਾਡਾ ਮਡੀਆਂ ਚ ਤੁਲਿਆ ਅਸੀਂ ਤੋਲਿਆ ਨਹੀਂ ਕਹਾਂਗੇ ਕੀ ਸਿੱਕਿਆ ਕਹਾਂਗੇ ਕਿਉਂਕਿ ਪੰਜਾਬ ਸਰਕਾਰ ਨੇ ਆਪਦੇ ਆਪ ਕਿਹਾ ਸੀ ਵੀ ਸੱਬੀ ਲਾਓ ਸੱਬੀ ਲਾਇਆ ਅਸੀਂ ਪਰ ਸਾਡਾ ਜਿਹੜਾ ਝੋਨਾ ਵੇਚਣ ਵੇਲੇ ਜਿੰਨੀ ਖੱਜਲ ਖੁਆਰੀ ਹੋਈ ਆ ਉਹਦੇ ਵਿੱਚ ਕਟੌਤੀ ਬਹੁਤ ਲੱਗੀ ਕਿਸੇ ਨੂੰ 10 ਬੋਰੀਆਂ ਕਿਸੇ ਨੂੰ 15 ਬੋਰੀਆਂ ਕਿਸੇ ਨੂੰ 5 ਬੋਰੀਆਂ ਅਸੀਂ ਡੀਸੀ ਨੂੰ ਵੀ ਬੇਨਤੀ ਕਰਕੇ ਜਾਣੀ ਅੱਜ ਮੰਗ ਪੱਤਰ ਰਾਹੀ ਵੀ ਉਹਦੀ ਇਨਕੁਆਰੀ ਹੋਣੀ ਚਾਹੀਦੀ ਆ ਅਸੀਂ ਕਿਸਾਨਾਂ ਨੂੰ ਵੀ ਕਿਹਾ ਵੀ ਸਾਨੂੰ ਲਿਸਟੇ ਦਿਓ ਵੀ ਜਿਨ੍ਹਾਂ ਦੀਆਂ ਬੋਰੀਆਂ ਕੱਟੀਆਂ ਨੇ ਉਹਦੇ ਅਸੀਂ ਕੁਛ ਨਾ ਕੁਛ ਮੂਰੇ ਸਰਕਾਰ ਦੇ ਨਾਲ ਡੈਂਦੇ ਹੋਈਏ ਇਹ ਸਾਡੀਆਂ ਮੇਨ ਤਿੰਨ ਮੰਗਾਂ ਨੇ ਜਿਹੜਾ ਚੱਲਦਾ ਸੰਯੁਕਤ ਮੋਰਚੇ ਦੀ ਮੰਗ ਆ ਜਿਹੜੀ ਮਦਦ ਦਿੱਲੀ ਬੈਠੇ ਆ ਉਹਨਾਂ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੇ ਪ੍ਰੋਗਰਾਮ ਨੇ ਰਲ ਮਿਲ ਕੇ ਕਰਾਂਗੇ ਅੱਜ ਦੀ ਜਿਹੜੀ ਸਾਡੀ ਮੇਨ ਮੰਗ ਹੈ ਤਿੰਨ ਮੰਗਾਂ ਨੇ ਮੈਂ ਕੁਲਵੰਤ ਸਿੰਘ ਮਾਨਾ ਜ਼ਿਲ੍ਹਾ ਪ੍ਰਧਾਨ ਪਾਰਟਿਕ ਸੰਗਠਨ ਤੋਂ ਕਹਿੰਦਾ ਹਨੇਰਾ ਅੱਜ ਅਸੀਂ ਆਪਣੀ ਜਥੇਬੰਦੀ ਵੱਲੋਂ ਭਾਰਤੀ ਖਾਨਡਕਾਉਂ ਦਾ ਵੱਲੋਂ ਜੋ ਸਰਕਾਰ ਨੇ ਚੋਣੇ ਦੇ ਸੀਜ਼ਨ ਵੇਲੇ ਪਿੰਡਾਂ ਦੇ ਵਿੱਚ ਨੁਕਲ ਮੀਟਿੰਗਾਂ ਕਰੀਆਂ ਸੀ ਲੋਡਰ ਅਫਸਰਾਂ ਰਾਹੀਂ ਡੀਪੀ ਸਾਹਿਬ ਵੱਲੋਂ ਡਿਊਟੀਆਂ ਲੱਗੀਆਂ ਸੀ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ ਕਿਸਾਨਾਂ ਨੇ ਵੱਡੀ ਪੱਧਰ ਤੇ ਉਹਦਾ ਸਹਿਯੋਗ ਦਿੱਤਾ ਅੱਗ ਬਹੁਤ ਘੱਟ ਲੱਗੀ ਹੈ ਲੱਗੀ ਹੈ ਪਰ ਕਿਸਾਨਾਂ ਨੇ ਜਿੱਥੇ ਅੱਗ ਨਹੀਂ ਲਾਈ ਉੱਥੇ ਸੁੰਡੀ ਦਾ ਬਹੁਤ ਹਮਲਾ ਪੈ ਗਿਆ ਹੋ ਗਿਆ ਸੁੰਡੀ ਦੇ ਹਮਲੇ ਨੂੰ ਲੈ ਕੇ ਸਰਕਾਰ ਕੋਲੇ ਸੀ ਅੱਜ ਮੰਗ ਪੱਤਰ ਦੇਣਾ ਸੀ ਦਿੱਤਾ ਮੰਗ ਪੱਤਰ ਆਪਣੇ ਡੀਸੀ ਸਾਹਿਬ ਰਾਹੀਂ ਪੰਜਾਬ ਸਰਕਾਰ ਨੂੰ ਇਹਦੇ ਨਾਲ ਜਿਵੇਂ ਕਿਸਾਨਾਂ ਦੇ ਜਬਰੂ ਜੱਟੇ ਕੱਟੇ ਗਏ ਆ ਕਾਟ ਕੱਟੀ ਗਈ ਆ ਸਰਕਾਰ ਕਹਿੰਦੀ ਸੀ ਦਾਣਾ-ਦਾਣਾ ਚੱਕਾਂਗੇ ਉਹਦੇ ਸਬੰਧ ਵਿੱਚ ਅਤੇ ਇੱਕ ਜਿਹੜੇ ਪਰਾਲੀ ਵਾਲੇ ਪਰਚੇ ਕਿਸਾਨਾਂ ਤੇ ਧੂਏ ਵਾਲੇ ਪਰਚੇ ਸਰਕਾਰ ਨੇ ਪਾਏ ਆ ਇਹਨਾਂ ਮੰਗਾਂ ਨੂੰ ਲੈ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਆ ਬਰਨਾਲੇ ਤੇ ਜਾਂ ਜਿਹੜੀਆਂ ਹੋਰ ਕਿਸਾਨਾਂ ਦੀਆਂ ਭੱਖਦੇ ਮੁੱਦੇ ਆ ਗਏ ਜਿਵੇਂ ਕਿਸਾਨ ਬਾਰਡਰਾਂ ਤੇ ਬੈਠੇ ਆ ਇਥੋਂ ਦੀ ਪੰਜਾਬ ਤੇ ਹਰਿਆਣਾ ਦੀ ਸਰਕਾਰ ਤੇ ਸੈਂਟਰ ਸਰਕਾਰ ਜੋ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਇਸ ਕਰਕੇ ਸੰਯੁਕਤ ਮੋਰਚੇ ਦੀ ਜਿਹੜੀ ਕਾਲ ਆ ਉਹਨੂੰ ਕਿਸਾਨ ਢੀਕਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਖੇਤੀ ਕਾਨੂੰਨ ਸਰਕਾਰ ਕਿਸਾਨਾਂ ਨੇ ਰੱਦ ਕਰਾਏ ਸੀਗੇ ਉਹ ਕਿਸੇ ਕਿਸੇ ਨਾਲ ਟੱਡੇ ਰੂਪ ਦੇ ਢੰਗ ਵਿੱਚ ਸਰਕਾਰ ਜਿਹੜੇ ਖੇਤੀ ਕਾਨੂੰਨ ਫੇਰ ਦੁਬਾਰੇ ਤਨ ਲਿਆ ਰਹੀ ਆ ਜਿਹਦੇ ਨਾਲ ਕਿਸਾਨਾਂ ਦੀ ਵੱਡੀ ਪੱਧਰ ਤੇ ਲੁੱਟ ਹੋਣੀ ਆ ਜਿਹੜੀ ਕਿਸਾਨਾਂ ਦੀ ਐਮਐਸਪੀ ਉਹਨੇ ਖਤਮ ਹੋਣਾ ਮੰਡੀਆਂ ਦੇ ਖਤਮ ਹੋਣਾ ਕਾਰੋਬਾਰ ਖਤਮ ਹੋਣੇ ਸੈਲਰ ਖਤਮ ਹੋਣੇ ਆ ਬਾਜ਼ਾਰ ਸਾਰਾ ਕੁਝ ਉਹਨੇ ਵੱਡੇ ਮੁੱਲ ਮੋਲ ਇੱਥੇ ਆ ਜਣੇ ਆ ਉਸ ਨੀਤੀ ਨੂੰ ਲੈ ਕੇ ਫੇਰ ਸੰਜੋਤ ਮੋਰਚੇ ਨੇ ਸਿਰ ਜੋੜੇ ਆ ਤੇਉਣ ਵਾਲੀ 23 ਤਰੀਕ ਨੂੰ ਫੇਰ ਦੁਬਾਰਾ ਜਿਹੜਾ ਸੰਜੋਤ ਮੋਰਚੇ ਦੀ ਕਾਲ ਦੇ ਉੱਤੇ ਪੂਰੇ ਭਾਰਤ ਵਿੱਚ ਲੋਕ ਫੇਰ ਇੱਕ ਆਪਣਾ ਸਿਰ ਜੋੜ ਕੇ ਹੰਬੜਾ ਮਾਰ ਰਹੇ ਆ ਉਹਦੇ ਵਿੱਚ ਅਸੀਂ ਵੀ ਆਪਣੀ ਜਥੇਬੰਦੀ ਵੱਲੋਂ ਪੂਰੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਪੂਰੇ ਵੱਡੀ ਪੱਧਰ ਤੇ ਜਿੰਨਾ ਵੀ ਬਣਦਾ ਲੋਕਾਂ ਦੇ ਵਿੱਚ ਘਰ ਘਰ ਚ ਗੱਲ ਲਜਾਵਾਂਗੇ ਅੱਜ ਜਿਹੜਾ ਸਾਡਾ ਮੇਨ ਜਥੇਬੰਦੀ ਵੱਲੋਂ ਪ੍ਰੋਗਰਾਮ ਆ ਇਹ ਤਿੰਨੇ ਚੀਜ਼ਾਂ ਨੂੰ ਲੈ ਕੇ ਜਿਹੜੇ ਹੂਟਰ ਮਾਰਦੇ ਫਿਰਦੇ ਸੀ ਗੱਟੀਆਂ ਤੇ ਪਿੰਡਾਂ ਦੇ ਵਿੱਚ ਇਹ ਆਪਣੇ ਡੀਪੀ ਸਾਹਿਬ ਤੋਂ ਲੈ ਕੇ ਸਾਰਾ ਮਾਲ ਅਧਿਕਾਰੀ ਕਿ ਕਿਸਾਨਾਂ ਨੂੰ ਅੱਗ ਨਾ ਲਾਓ ਤੇ ਕਿਸਾਨਾਂ ਨੂੰ ਅੱਗ ਲਾਉਣ ਵੀ ਨਹੀਂ ਦਿੱਤੀ ਤੇ ਜਬਰੀ ਉਹਨਾਂ ਤੇ ਪਰਚੇ ਹੀ ਪਾਏ ਆ ਕਿ ਅੱਜ ਸੁੰਡ ਦੇ ਨਾਲ ਤਬਾਹ ਹੋ ਗਈਆਂ ਫਸਲਾਂ ਆਪਣੇ ਏਰੀਆ ਦੇ ਵਿੱਚ ਬਰਨਾਲੇ ਜਿਹੜੇ ਦੇ ਵਿੱਚ ਬਹੁਤ ਥਾਂ ਹੀ ਕਿਸਾਨਾਂ ਨੇ ਜਿੱਥੇ ਡੀਪੀ ਦੀ ਘਾਟ ਆ ਘਾਟ ਦੇ ਹੋਣ ਦੇ ਬਾਵਜੂਦ ਵੀ ਕਿਸਾਨਾਂ ਨੇ ਦੁਬਾਰੇ ਜਿਹੜੀ ਕਣਕੋ ਬੀਜੀ ਆ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਵੀ ਉਹਨਾਂ ਕਿਸਾਨਾਂ ਨੂੰ ਟਕਮਾ ਮਾਮਲਾ ਦਿੱਤਾ ਜਾਵੇ ਸਾਹਬ ਸਿੰਘ ਬੱਡਬਰ ਜਿਹੜਾ ਜਨਰਲ ਸਕੱਤਰ ਬੀਕੇਜੂ ਦੁਕਾਉਂਦਾ ਅੱਜ ਅਸੀਂ ਇਹਨਾਂ ਮੰਗਾਂ ਵਾਸਤੇ ਇਹ ਮੰਗ ਪੱਤਰ ਦੇ ਕੇ ਐਂਡੀਸੀ ਨੂੰ ਮੰਗਾਂ ਨੇ ਸਾਡੀਆਂ ਵੀ ਜਿਹੜੀ ਸੁੰਡੀ ਦੇ ਨਾਲ ਨੁਕਸਾਨ ਹੋ ਰਿਹਾ ਕਣਕ ਦਾ ਉਹਦੇ ਕਰਕੇ ਜੁੱਬੇ ਸਰਕਾਰ ਤੇ ਸੁਪਰੀਮ ਕੋਰਟ ਤੱਕ ਵੀ ਕਹੀ ਸੀ ਪ੍ਰਦੂਸ਼ਣ ਫਲਾ ਰਹੇ ਨੇ ਕਿਸਾਨ ਵਿੱਚੀ ਵਾਹੁਣ ਤੇ ਜਿਹੜੇ ਵਿੱਚ ਵਾਹੁਣ ਵੇਲੇ ਵੀ ਵਾਧੂ ਖਰਚਾ ਕੀਤਾ ਹੁਣ ਉਦੋਂ ਬਾਅਦ ਸਪਰੇਹਾਂ ਦੇ ਵਾਧੂ ਖਰਚਾ ਕੀਤਾ ਤੇ ਹੁਣ ਦੁਆਰਾ ਬਿਜਲੀ ਪੈ ਰਹੀ ਹੈ ਉਹ ਸਾਰਾ ਜਿਹੜਾ ਖਰਚਾ ਹੈ ਉਹਦੀ ਉੱਪਰ ਭਾਈ ਸਰਕਾਰ ਕਰੇ ਇੱਕ ਤਾਂ ਸਾਡੀ ਮੇਨ ਮੰਗ ਇਹ ਹੈ ਦੂਜੀ ਜਿੰਨਾ ਵੀ ਕਿਸਾਨਾਂ ਨੇ ਪਰਾਲੀ ਨੂੰ ਅੱਗ ਲਾਈ ਹੈ ਉਹਨਾਂ ਉੱਤੇ ਕੇਸ ਦਰਜ ਹੋ ਰਹੇ ਨੇ ਜੁਰਮਾਨੇ ਪਾਏ ਨੇ ਤੇ ਉਹਨਾਂ ਦੇ ਜਿਹੜਾ ਮਾਲ ਮਹਿਕਮਾ ਰਿਕਾਰਡ ਹੈ ਉਹਦੇ ਵਿੱਚ ਰੈੱਡ ਐਂਟਰੀ ਨਹੀਂ ਕੀਤੀਆਂ ਜਾਂਦੀਆਂ ਉਹ ਸਾਰੀਆਂ ਰੱਦ ਕੀਤੀਆਂ ਜਾਂ ਖਤਮ ਕੀਤੀਆਂ ਜਾਂ ਇਹ ਮੰਗਾਂ ਤੇ ਇੱਕ ਡੀਪੀ ਦੀ ਜਿਹੜੀ ਖਾਸ ਦੀ ਪ੍ਰੋਬਲਮ ਆ ਰਹੀ ਹੈ ਉਹਨੂੰ ਹੱਲ ਕਰਨ ਵਾਸਤੇ ਤੇ ਇਨਾਂ ਵਾਸਤੇ ਅਸੀਂ ਅਸੀਂ ਦੀ ਹਿਸਾਬ ਨੂੰ ਮੰਗ ਪੱਤਰ ਦੇ ਕੇ ਆਏ ਤੇ ਉਹ ਤੋਂ ਮੰਗਾਂ ਨਹੀਂ ਮਿਲੀਆਂ ਗਿਆ ਅਗਲਾ ਸੰਘਰਸ਼ ਕੀਤਾ ਜਾਵੇਗਾ ਅਗਲਾ ਸੰਘਰਸ਼ ਆਉਣ ਵਾਲੇ ਦਿਨਾਂ 'ਚ ਇੱਕ ਤਾਂ ਇਹੇ ਸੰਘਰਸ਼ 'ਚ ਅਸੀਂ ਹੋਰ ਪੜਾਵਾਂਗੇ ਪਿੰਡਾਂ 'ਚ ਜਾਵਾਂਗੇ ਕਿਸਾਨਾਂ ਨੂੰ ਪ੍ਰੇਰਿਤ ਕਰਾਂਗੇ ਕਿ ਆਉਣ ਆ ਸਾਹਮਣੇ ਆ ਕੇ ਆਪਾਂ ਹੋਰ ਇਹਦੂ ਅਗਲਾ ਐਕਸ਼ਨ ਅਦਿਕਾਂਗੇ ਵੈਸੇ ਸਜੂਤ ਕਿਸਾਨ ਮੋਰਚਾ ਭਾਰਤ ਦੇ ਵੱਲੋਂ ਜਿਹੜਾ ਹੁਣ ਕੇਂਦਰ ਸਰਕਾਰ ਨੇ ਇੱਕ ਖਾੜਾ ਭੇਜਿਆ ਸੂਬਿਆਂ ਨੂੰ ਜਿਹੜੇ ਕਾਲੇ ਕਾਨੂੰਨ ਤੇ ਨਹੀਂ ਦਿੱਲੀ ਤੋਂ ਵਾਪਸ ਕਰਵਾ ਕੇ ਸੀ ਰੱਦ ਕਰਾ ਕੇ ਆਏ ਸੀ ਉਹਨਾਂ ਨੂੰ ਨਵੇਂ ਢੰਗ ਦੇ ਨਾਲ ਉਹਨਾਂ ਨੇ ਸੂਬੇ ਸਰਕਾਰ ਨੂੰ ਭੇਜਤਾ ਵੀ ਇਹਦੇ ਹਿਸਾਬ ਨਾਲ ਦਿੱਤੀਆ ਬਣਾਓ ਤੇ ਉਹਦੂ ਉਸ ਦੁਆਰਾ ਉਹ ਨਵੇਂ ਢੰਗ ਦੇ ਨਾਲ ਲਾਗੂ ਕਰਨ ਚਾਹੁੰਦੇ ਆ ਉਹਦੇ ਸਵੱਜ ਸੰਯੁਕਤ ਕਿਸਾਨ ਮੋਰਚ ਵੱਲੋਂ 23 ਤਰੀਕ ਨੂੰ ਸਾਰੇ ਹਿੰਦੁਸਤਾਨ ਦੇ ਜਿਲ੍ਹਾ ਹੈੱਡਕੁਆਰਟਰ ਉੱਤੇ ਵੱਡੇ ਧਰਨੇ ਤੇ ਜਾ ਰਹੇ ਨੇ ਕਿ ਕਹਿੰਦਾ ਅਸੀਂ ਉਹਦੇ ਵਿੱਚ ਉਹਦੀ ਤਿਆਰੀ ਜੁਰਜੰਗ ਹੋਣ ਤੋਂ ਬਾਅਦ ਤੇ ਜੋ ਵੀ ਸੰਯੁਕਤ ਮੋਰਚ ਵੱਲੋਂ ਇਹ ਸੱਦਾ ਆਊਗਾ ਜਿਵੇਂ ਜਿਹੜੇ ਬਾਰਡਰਾਂ ਦੇ ਉੱਤੇ ਕਿਸਾਨ ਬੈਠੇ ਐ ਖਨੌਰੀ ਦੇ ਸ਼ੰਭੂ ਉਹਨਾਂ ਬਾਰਡਰਾਂ ਦੇ ਕਿਸਾਨਾਂ ਉੱਤੇ ਜਿਹੜਾ ਜ਼ਬਰ ਹੋ ਰਿਹਾ ਹੈ ਉਹਦੇ ਖਿਲਾਫ ਕੋਈ ਸ਼ਗਰਸ਼ੀ ਦਾ ਜੋ ਵੀ ਸੱਦਾ ਆਊਗਾ 24 ਤਰੀਕ ਨੂੰ ਮੀਟਿੰਗ ਹੋ ਰਹੀ ਐ ਅਸਯੂਤ ਮੋਰਚੇ ਦੀ ਉਹਦੇ ਅਨੁਸਾਰ ਅਸੀਂ ਅਗਲਾ ਸ਼ਗਰਸ਼ੀ ਬਿੜਾਂਗੇ